ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸ ਸਿੰਘ ਚਾਹਲ ਤੇ ਇਹ ਹੈ ਤੁਹਾਡਾ ਆਪਣਾ ਸ਼ੋਅ ਦ Punjab ਸ਼ੋਅ। ਅੱਜ ਅਸੀਂ ਆਪਣੇ ਸ਼ੋਅ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ Dream project ਪਾਣੀ ਵਾਲੀਆਂ ਬੱਸਾਂ ਬਾਰੇ। ਇਹ ਹੈ ਸੁਖਬੀਰ ਸਿੰਘ ਬਾਦਲ ਦੇ ਸੁਪਨਿਆਂ ਦੀ ਬੱਸ, ਜਲ ਬੱਸ। ਪਰ ਕੀ ਤੁਹਾਨੂੰ ਇਸੇ ਤਰ੍ਹਾਂ ਦੀ ਜਲ ਬੱਸ ਦਾ ਸੁਪਨਾ ਦਿਖਾਇਆ ਗਿਆ ਸੀ? ਅੱਜ ਅਸੀਂ ਆਪਣੇ ਸ਼ੋਅ ਦੇ ਵਿੱਚ ਤੁਹਾਨੂੰ ਦੱਸਾਂਗੇ ਇਸ ਬੱਸ ਬਾਰੇ ਅਤੇ ਇਸ ਬੱਸ ਤੇ ਹੋ ਰਹੀ ਸਿਆਸਤ ਬਾਰੇ। Punjab ਦੇ ਹਰੀਕੇ ਪੱਤਣ ਇਲਾਕੇ ਵਿੱਚ ਪਹਿਲੀ ਜਲ ਬੱਸ ਚੱਲਣ ਤੋਂ ਬਾਅਦ ਸੂਬੇ ਦੇ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਕਾਫੀ ਖੁਸ਼ ਦਿਖਾਈ ਦੇ ਰਹੇ ਨੇ। ਉਹਨਾਂ ਕਿਹਾ ਕਿ ਜੋ ਮੈਂ ਕਹਿਣਾ ਉਹ ਕਰਕੇ ਦਿਖਾਉਣਾ। ਨਾਲ ਹੀ ਉਹਨਾਂ ਨੇ ਵਿਰੋਧੀਆਂ ਤੇ ਵੀ ਹਮਲਾ ਕਰਦਿਆਂ ਕਿਹਾ ਕਿ ਜਦੋਂ ਮੈਂ ਜਲ ਬੱਸਾਂ ਦੀ ਗੱਲ ਕੀਤੀ ਸੀ ਤਾਂ ਉਹ ਮੇਰਾ ਮਜ਼ਾਕ ਉਡਾਉਂਦੇ ਸੀ, ਪਰ ਹੁਣ ਮੈਂ ਇਹ ਜਲ ਬੱਸ ਚਲਾ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਮੈਂ ਉਹੀ ਕਹਿਣਾ ਜੋ ਮੈਂ ਕਰ ਸਕਦਾ।
ਤੇ ਪਾਣੀ ਦੀ ਬੱਸ ਚਲਾਉਂਗਾ, ਉਹ ਮਜ਼ਾਕ ਉਡਾਉਂਦੇ ਸੀ। ਅੱਜ ਤੁਹਾਡੇ ਸਾਹਮਣੇ ਹੈ, ਪਾਣੀ ਦੀ ਬੱਸ ਅੱਜ Punjab ਵਿੱਚ ਚੱਲ ਰਹੀ ਹੈ। ਹਰੀਕੇ ਪੱਤਨ ਚ ਮੈਂ ਆਪ ਬਹਿ ਕੇ ਸਾਰੇ ਮੀਡੀਆ ਨੂੰ ਲੈ ਕੇ ਮੈਂ ਆਪ ਗਿਆ। ਸੋ ਮੈਂ ਇੰਨਾ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਮੈਂ ਕਿਤੇ ਉਹ ਗੱਲ ਨਹੀਂ ਕਹੂੰਗਾ ਜਿਹੜਾ ਮੈਂ ਨਹੀਂ ਕਰ ਸਕਦਾ। ਜੋ ਵੀ ਮੈਂ ਕਹਿਣਾ, ਮੈਂ ਕਰਕੇ ਦਿਖਾਉਣਾ।
ਵਿਰੋਧੀਆਂ ਨੂੰ ਕਹਿਣਾ, ਟੋਪੀ ਵਾਲੇ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਤੇ ਕੈਪਟਨ ਸਾਹਿਬ ਨੂੰ, ਆਜੋ ਬੱਸ ਪੈ ਕੇ ਤੁਹਾਨੂੰ ਸੈਰ ਕਰਾਉਣੇ।
ਜੇਕਰ Punjab ਸਰਕਾਰ ਵੱਲੋਂ ਐਨ ਇਲੈਕਸ਼ਨ ਤੋਂ ਪਹਿਲਾਂ ਅਜਿਹੇ ਐਲਾਨ ਕੀਤੇ ਜਾਣਗੇ, ਅਜਿਹੀਆਂ ਸਕੀਮਾਂ ਚਲਾਈਆਂ ਜਾਣਗੀਆਂ, ਤਾਂ ਉਸ ਨੂੰ ਰਾਜਨੀਤੀ ਨਾਲ ਜੋੜ ਕੇ ਦੇਖਿਆ ਜਾਣਾ ਲਾਜ਼ਮੀ ਹੈ ਅਤੇ ਰਾਜਨੀਤਿਕ ਪ੍ਰਤੀਕਿਰਿਆ ਵੀ ਆਉਣਾ ਲਾਜ਼ਮੀ ਹੈ। ਇਸ ਲਈ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੇ ਇਸ ਤੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ। ਉਹਨਾਂ ਨੇ ਸੁਖਬੀਰ ਬਾਦਲ ਦੀ ਇਸ ਜਲ ਬੱਸ ਦੀ ਤੁਲਨਾ ਘੜੁੱਕੇ ਨਾਲ ਕਰ ਦਿੱਤੀ।
ਆ ਕਹਿੰਦੇ ਪਾਣੀ 'ਚ ਬੱਸ ਚਲਾਤੀ ਕੱਲ, ਉਹ ਘੜੁੱਕੇ ਦੇ ਟਾਇਰ ਲਾਤੇ ਯਾਰ, ਕਹਿੰਦੇ ਅਮਰੀਕਾ ਤੋਂ ਮੰਗਾਈ ਆ। ਇੰਨੀ ਮਾੜੀ ਹਾਲਤ ਨਹੀਂ ਅਮਰੀਕਾ ਦੀ ਹੋਈ ਹਲੇ ਯਾਰ। ਅੱਜ ਮੈਨੂੰ ਅੱਜ ਸੁਖਬੀਰ ਬਾਦਲ ਨੇ ਕਿਹਾ ਭਗਵੰਤ ਮਾਨ ਤੇ ਕੈਪਟਨ ਅਮਰਿੰਦਰ ਆਉਣ, ਮੈਂ ਪਾਣੀ ਵਾਲੀ ਬੱਸ 'ਚ ਉਹਨਾਂ ਨੂੰ ਬਿਠਾ ਕੇ ਝੂਟੇ ਦੇਣੇ ਨੇ। ਮੈਂ ਕਿਹਾ ਅਕਾਲੀ ਦਲ ਦਾ ਬੇੜਾ ਡੁੱਬ ਰਿਹਾ, ਡੁੱਬਦੇ ਬੇੜੇ 'ਚ ਕੌਣ ਚੜਦਾ ਹੁੰਦਾ? ਤੁਹਾਡਾ ਕੀ ਪਤਾ ਵਿਚਾਲੇ ਜੇ ਜਾ ਕੇ ਪਲਟਾ ਦੋ ਵੀ ਕੰਮ ਹੀ ਬਣ ਜੂ।
ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਦਾ ਮੌਕਾ ਮਿਲਿਆ ਹੋਵੇ ਅਤੇ ਕਾਂਗਰਸ ਕਿਵੇਂ ਪਿੱਛੇ ਰਹੇ? ਕਾਂਗਰਸ ਦੇ ਵੀ ਲੀਡਰਾਂ ਨੇ ਸੁਖਬੀਰ ਸਿੰਘ ਬਾਦਲ ਦੀ ਇਸ ਜਲ ਬੱਸ ਦੇ ਉੱਤੇ ਤਿੱਖੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਨੇ।
ਪਹਿਲਾਂ ਕਹਿੰਦਾ ਸੀ ਲੁਧਿਆਣਾ ਮੈਟਰੋ ਸਿਟੀ ਬਣਾਉ, ਕਿੱਥੇ ਬਣਾਤਾ? ਹੁਣ ਕਿਉਂਕਿ ਮਗਰ ਪੈ ਗਏ ਸਾਰੇ ਲੋਕਾਂ ਨੂੰ ਕਿ ਇਲੈਕਸ਼ਨ ਆ ਗਈ ਹੈ, ਉੱਥੇ ਲਿਆ ਕੇ ਜਿਹੜੀ ਉੱਤੋਂ ਮਾੜੀ ਮੋਟੀ ਸ਼ੇਪ ਬੱਸ ਵਰਗੀ ਬਣਾ ਦਿਓ, ਥੱਲੇ ਕਿਸ਼ਤੀ ਚਲਾਈ ਜਾਂਦਾ ਕਿ ਝੂਠ ਬੋਲੀ ਜਾਂਦਾ ਤਾਂ।
ਇਹ ਕਹਿੰਦੇ ਸੀ ਨਹਿਰਾਂ 'ਚ ਬੱਸਾਂ ਚਲਾਵਾਂਗੇ, ਉਹ ਨਾ ਨਹਿਰਾਂ ਰਹੀਆਂ ਨਾ ਬੱਸਾਂ ਰਹੀਆਂ। ਇਹ ਤਾਂ ਇੱਕ ਇਲੈਕਸ਼ਨ ਆ ਰਿਹਾ, ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਇਲੈਕਸ਼ਨ ਹੋਣਾ ਤੇ ਇਲੈਕਸ਼ਨ ਲਈ ਇੱਕ ਡਰਾਮਾ ਰਚਿਆ ਜਾ ਰਿਹਾ। ਉਹ ਵੀ ਮੈਂ ਕਹਾਂਗਾ ਕਿ ਸੁਖਬੀਰ ਸਿੰਘ ਬਾਦਲ ਜੀ, ਉਹ ਜੇ ਤੁਸੀਂ ਇਹ ਡਰਾਮਾ ਕਰਨਾ ਹੈ ਤੇ ਗਰੀਬ ਮੁਲਾਜ਼ਮਾਂ ਨੂੰ ਜਾਂ ਲੋਕਾਂ ਨੂੰ ਇਹਦੇ ਚ ਨਾ ਵਾੜੋ। ਤੁਸੀਂ ਸੁਖਬੀਰ ਸਿੰਘ ਬਾਦਲ ਜੀ ਆਪ ਆਓ, ਤੁਹਾਡੇ ਪਿਤਾ ਜੀ ਆਉਣ, ਤੁਹਾਡੇ ਧਰਮ ਪਤਨੀ ਆਉਣ, ਤੁਹਾਡੇ ਸਾਲਾ ਜੀ ਆਉਣ, ਤੁਹਾਡੇ ਜੀਜਾ ਜੀ ਆਉਣ, ਉਹਨਾਂ ਨੂੰ ਬੱਸ 'ਚ ਚੜਾ ਕੇ ਗੇੜਾ ਲਾਓ, ਫਿਰ ਪਤਾ ਲੱਗੇਗਾ ਕਿ ਤੁਸੀਂ ਬਚ ਕੇ ਆਉਂਦੇ ਜੇ ਕਿ ਨਹੀਂ ਆਉਂਦੇ। ਇਸ ਲਈ ਮੈਨੂੰ ਨਹੀਂ ਜਾਪਦਾ ਵੀ ਜਿਹੜਾ ਵਿੱਚ ਵੜੇਗਾ ਇਹਦੇ ਉਹ ਬਚ ਕੇ ਬਾਹਰ ਨਿਕਲ ਆਵੇਗਾ।
ਇਸ ਬੱਸ ਦੀ ਕੀਮਤ ਦੋ ਕਰੋੜ ਰੁਪਏ ਦੱਸੀ ਜਾ ਰਹੀ ਹੈ ਅਤੇ ਇਸ ਬੱਸ ਨੂੰ ਚਲਾਉਣ ਲਈ ਜੋ ਪ੍ਰੋਜੈਕਟ ਹਰੀਕੇ ਪੱਤਣ ਵਿਖੇ ਤਿਆਰ ਕੀਤਾ ਗਿਆ ਹੈ, ਉਸ ਪ੍ਰੋਜੈਕਟ ਨੂੰ ਚਲਾਉਣ ਲਈ ਪੰਦਰਾਂ ਤੋਂ ਵੀਹ ਕਰੋੜ ਰੁਪਏ ਦੀ ਲਾਗਤ ਦੱਸੀ ਜਾਂਦੀ ਹੈ। ਇਸ ਬੱਸ ਨਾਲ ਭਾਵੇਂ ਕਿਸੇ ਦਾ ਫਾਇਦਾ ਅਜੇ ਤੱਕ ਹੋਇਆ ਹੈ ਜਾਂ ਨਹੀਂ, ਪਰ ਆਸ-ਪਾਸ ਰਹਿੰਦੇ ਕਿਸਾਨਾਂ ਦਾ ਨੁਕਸਾਨ ਜ਼ਰੂਰ ਹੋ ਗਿਆ ਹੈ। ਦਰਅਸਲ ਜਦੋਂ ਇਸ ਪਾਣੀ ਵਾਲੀ ਬੱਸ ਦਾ ਟਰਾਇਲ ਲੈਣਾ ਸੀ ਤਾਂ ਹਰੀਕੇ ਪੱਤਣ ਦੀ ਝੀਲ ਵਿੱਚ ਪਾਣੀ ਘੱਟ ਸੀ, ਇਸ ਲਈ ਉਸ ਦਾ ਟਰਾਇਲ ਕਰਨ ਲਈ ਝੀਲ ਵਿੱਚ ਪਾਣੀ ਦਾ ਪੱਧਰ ਵਧਾਇਆ ਗਿਆ, ਜਿਸ ਤੋਂ ਬਾਅਦ ਪਾਣੀ ਓਵਰਫਲੋ ਹੋ ਕੇ ਨਾਲ ਲੱਗਦੇ ਕਰੀਬ ਢਾਈ ਸੌ ਏਕੜ ਖੇਤਾਂ ਵਿੱਚ ਚਲਾ ਗਿਆ, ਜਿਸ ਨਾਲ ਨਾਲ ਲੱਗਦੇ ਖੇਤਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਅਤੇ ਕਰੀਬ ਢਾਈ ਸੌ ਏਕੜ ਫਸਲਾਂ ਦਾ ਨੁਕਸਾਨ ਹੋਇਆ, ਜਿਸ ਨਾਲ ਕਿਸਾਨਾਂ ਵਿੱਚ ਕਾਫੀ ਨਿਰਾਸ਼ਾ ਪਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਜਲ ਬੱਸ ਦਾ ਫਾਇਦਾ ਪਤਾ ਨਹੀਂ ਕਿਸੇ ਨੂੰ ਹੋਣਾ ਵੀ ਹੈ ਜਾਂ ਨਹੀਂ, ਪਰ ਇਸ ਬੱਸ ਨੇ ਆਉਂਦਿਆਂ ਹੀ ਸਾਡਾ ਇੰਨਾ ਵੱਡਾ ਨੁਕਸਾਨ ਕਰ ਦਿੱਤਾ ਹੈ। ਇਸ ਬੱਸ ਦੇ ਪਿੱਛੇ ਦੀ ਰਾਜਨੀਤੀ ਕਈ ਸਾਲਾਂ ਤੋਂ ਚੱਲ ਰਹੀ ਹੈ। ਕੁਝ ਸਾਲ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਇਹ ਐਲਾਨ ਕੀਤਾ ਸੀ ਕਿ ਮੈਂ Punjab ਵਿੱਚ ਜਲ ਬੱਸਾਂ ਚਲਾ ਦਿਆਂਗਾ, ਮੈਂ Punjab ਵਿੱਚ ਪਾਣੀ ਉੱਤੇ ਬੱਸਾਂ ਚਲਾ ਦਿਆਂਗਾ। ਉਸ ਤੋਂ ਬਾਅਦ ਉਹਨਾਂ ਦਾ ਕਾਫੀ ਮਜ਼ਾਕ ਉੱਡਿਆ ਸੀ, ਟਰੋਲ ਵੀ ਬਣੇ ਸਨ ਤੇ ਵਿਰੋਧੀ ਪਾਰਟੀਆਂ ਨੇ ਉਹਨਾਂ ਦਾ ਜੰਮ ਕੇ ਉਹਨਾਂ ਦਾ ਮਜ਼ਾਕ ਉਡਾਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਸੁਖਬੀਰ ਸਿੰਘ ਬਾਦਲ ਹਵਾਈ ਹਵਾਈ ਗੱਲਾਂ ਕਰਦਾ ਹੈ, ਪਰ ਹੁਣ ਸੁਖਬੀਰ ਸਿੰਘ ਬਾਦਲ ਨੇ ਜਦੋਂ ਇਹ ਬੱਸ ਚਲਾਈ ਹੈ ਤਾਂ ਉਹ ਆਪਣੇ ਆਪ ਆਪਣੀ ਗੱਲ ਪੂਰਾ ਹੋਣ ਦਾ ਦਾਅਵਾ ਕਰ ਰਹੇ ਨੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਇਸ ਪ੍ਰੋਜੈਕਟ ਨੂੰ ਆਪਣੀ ਮੁੱਛ ਦਾ ਸਵਾਲ ਬਣਾ ਲਿਆ ਸੀ, ਜਿਸ ਤੋਂ ਬਾਅਦ ਜਿਵੇਂ ਕਿਵੇਂ ਇਸ ਪ੍ਰੋਜੈਕਟ ਨੂੰ ਪੂਰਾ ਕਰ ਦਿੱਤਾ ਗਿਆ ਹੈ। ਜੇਕਰ ਗੱਲ ਸੁਖਬੀਰ ਸਿੰਘ ਬਾਦਲ ਵੱਲੋਂ ਦਿਖਾਏ ਗਏ ਸੁਪਨਿਆਂ ਦੀ ਕਰੀਏ ਤਾਂ ਉਹਨਾਂ ਸੁਪਨਿਆਂ ਸਾਹਮਣੇ ਇਹ ਬੱਸ ਕਿਤੇ ਵੀ ਨਹੀਂ ਠਹਿਰਦੀ। ਸੁਪਨਾ ਦਿਖਾਇਆ ਗਿਆ ਸੀ ਫੋਰਨ ਕੰਟਰੀਜ਼ ਵਿੱਚ ਚੱਲਣ ਵਾਲੀਆਂ ਵਾਟਰ ਬੱਸਸ ਦਾ, ਜੋ ਕਿ ਦਿਖਣ ਵਿੱਚ ਬਹੁਤ ਸੋਹਣੀਆਂ ਹੁੰਦੀਆਂ ਨੇ, ਪਰ ਉਹਨਾਂ ਸਾਹਮਣੇ ਇਹ ਬੱਸ ਮਹਿਜ਼ ਇੱਕ ਜੁਗਾੜਬੰਦੀ ਦਿਖਾਈ ਦਿੰਦੀ ਹੈ। ਇੰਜ ਲੱਗਦਾ ਹੈ ਜਿਵੇਂ ਕਿਸ਼ਤੀ ਦੇ ਥੱਲੇ ਟਾਇਰ ਲਗਾ ਕੇ ਉਸ ਨੂੰ ਸੜਕ ਤੇ ਵੀ ਦੌੜਾਇਆ ਜਾ ਰਿਹਾ ਹੈ ਅਤੇ ਪਾਣੀ ਵਿੱਚ ਵੀ ਚਲਾਇਆ ਜਾ ਰਿਹਾ ਹੈ। ਇਹ ਇਸ ਦੀ ਦਿੱਖ ਉਹਨਾਂ ਬੱਸਿਸ ਵਰਗੀ ਬਿਲਕੁਲ ਨਹੀਂ ਹੈ। ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕੀਤੀ ਸੀ ਕਿ ਇਹਨਾਂ ਬੱਸਿਸ ਨਾਲ ਕਨਾਲ ਸਿਸਟਮ ਤਿਆਰ ਕੀਤਾ ਜਾਏਗਾ, ਮਤਲਬ ਸੜਕ ਦੇ ਸੜਕਾਂ ਦੇ ਪੁਲਾਂ ਨੂੰ ਉੱਚਿਆਂ ਕਰਕੇ ਥੱਲਿਓਂ ਦੀ ਬੱਸਾਂ ਲੰਘਾਈਆਂ ਜਾਣਗੀਆਂ ਅਤੇ ਇਹਨਾਂ ਬੱਸਾਂ ਨੂੰ ਆਵਾਜਾਈ ਲਈ ਵਰਤਿਆ ਜਾਏਗਾ, ਜੋ ਕਿ ਹੁਣ ਸਿਰਫ ਟੂਰਿਜ਼ਮ ਪਲੇਸ ਤੱਕ ਇਸ ਨੂੰ ਸੀਮਿਤ ਕਰ ਦਿੱਤਾ ਗਿਆ ਹੈ। ਮਤਲਬ ਟੂਰਿਸਟ ਆਉਣਗੇ ਅਤੇ ਮਹਿਜ਼ ਤਿੰਨ ਕਿਲੋਮੀਟਰ ਦੇ ਏਰੀਏ ਵਿੱਚ ਉਹਨਾਂ ਨੂੰ ਘੁਮਾ ਕੇ ਵਾਪਸ ਉਹਨਾਂ ਨੂੰ ਉਤਾਰ ਦਿੱਤਾ ਜਾਏਗਾ। ਤੀਜੀ ਗੱਲ, ਇਸ ਬੱਸ ਦਾ ਕਿਰਾਇਆ ਬਹੁਤ ਜ਼ਿਆਦਾ ਰੱਖਿਆ ਗਿਆ ਹੈ, ਜੋ ਆਮ ਨਾਗਰਿਕ ਦੇ ਵੱਸ ਦੀ ਗੱਲ ਨਹੀਂ ਜਾਪਦੀ। ਇਸ ਬੱਸ ਦਾ ਕਿਰਾਇਆ ਹਰੀਕੇ ਪੱਤਨ ਦੇ ਲੋਕਾਂ ਲਈ ਅੱਠ ਸੌ ਰੁਪਏ ਅਤੇ ਬਾਹਰੋਂ ਆਉਣ ਵਾਲੇ ਲੋਕਾਂ ਲਈ ਦੋ ਹਜ਼ਾਰ ਰੁਪਏ ਤੱਕ ਦਾ ਰੱਖਿਆ ਗਿਆ ਹੈ। ਫਿਲਹਾਲ ਅਜੇ ਇੱਕ ਮਹੀਨੇ ਤੱਕ ਇਸ ਬੱਸ ਦੀ ਸਰਵਿਸ ਮੁਫਤ ਹੈ, ਪਰ ਉਸ ਤੋਂ ਬਾਅਦ ਇਹ ਕਿਰਾਏ ਲਾਗੂ ਕਰ ਦਿੱਤੇ ਜਾਣਗੇ। ਸੁਖਬੀਰ ਸਿੰਘ ਬਾਦਲ ਨੇ ਐਨ ਮੌਕੇ ਤੇ ਇਲੈਕਸ਼ਨ ਤੋਂ ਐਨ ਪਹਿਲਾਂ ਇਹ ਬੱਸ ਸੇਵਾ ਸ਼ੁਰੂ ਕੀਤੀ ਹੈ। ਇਸ ਦਾ ਲੋਕਾਂ ਨੂੰ ਕਿੰਨਾ ਕੁ ਅਸਰ ਹੁੰਦਾ ਹੈ, ਸੁਖਬੀਰ ਸਿੰਘ ਬਾਦਲ ਨੂੰ ਇਸ ਦਾ ਇਲੈਕਸ਼ਨ ਵਿੱਚ ਕਿੰਨਾ ਕੁ ਫਲ ਮਿਲਦਾ ਹੈ, ਉਹ ਤਾਂ ਤੁਸੀਂ ਸਾਫ਼ ਕਰਨਾ ਹੈ। ਆਉਣ ਵਾਲੇ ਇਲੈਕਸ਼ਨ ਦੇ ਰਿਜ਼ਲਟ ਇਹ ਸਾਫ਼ ਕਰ ਦੇਣਗੇ।
ਕਿ ਸੁਖਬੀਰ ਸਿੰਘ ਬਾਦਲ ਦੀ ਇਹ ਜਲ ਬੱਸ ਕਿੰਨੀ ਕੁ ਲਾਹੇਵੰਦ ਸਾਬਤ ਹੁੰਦੀ ਹੈ ਅਤੇ ਲੋਕ ਇਸ ਨੂੰ ਕਿੰਨਾ ਕੁ ਪਿਆਰ ਦਿੰਦੇ ਨੇ। ਸਾਡਾ ਕੰਮ ਸੀ ਇਸ ਜਲ ਬੱਸ ਦੀ ਅਸਲੀਅਤ ਨੂੰ ਤੁਹਾਡੇ ਸਾਹਮਣੇ ਲਿਆਉਣਾ, ਇਸ ਦੀਆਂ ਕੁਆਲਿਟੀਜ਼ ਅਤੇ ਡਿਸਕੁਆਲਿਟੀਜ਼ ਨੂੰ ਤੁਹਾਡੇ ਸਾਹਮਣੇ ਲਿਆਉਣਾ, ਸੋ ਉਹ ਅਸੀਂ ਕਰ ਰਹੇ ਹਾਂ। ਤੁਸੀਂ ਸਾਡਾ ਚੈਨਲ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਸਾਡਾ ਦ ਪੰਜਾਬ ਸ਼ੋ ਨਾਂ ਦਾ ਪੇਜ ਜ਼ਰੂਰ ਲਾਈਕ ਕਰੋ। ਹੁਣ ਤੁਸੀਂ ਸਾਨੂੰ Twitter ਅਤੇ Instagram ਤੇ ਵੀ ਫੋਲੋ ਕਰ ਸਕਦੇ ਹੋ। ਮੈਂ ਜਸ ਸਿੰਘ ਚਹਿਲ ਅਗਲੀ ਵਾਰ ਫਿਰ ਤੁਹਾਡੇ ਨਾਲ ਜੁੜੇ ਕਿਸੇ ਅਹਿਮ ਰਾਜਨੀਤਿਕ ਮੁੱਦੇ ਨੂੰ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।